ਚਾਹੁੰਦੇ ਜੇ ਕਿੰਨਾ ਦਿਲ ਨੂੰ ਉਤਸ਼ਾਹ ਮਿਲਿਆ ਜਦੋਂ ਇੱਥੇ ਪਹੁੰਚਦੇ ਆ?
ਬੜਾ ਦਿਲ ਖੁਸ਼ ਹੁੰਦਾ ਵਾ। ਅਸੀਂ ਰੋਜ਼ ਆਈਦਾ ਵਾ, ਪਰ ਅੱਜ ਕੁਝ ਖਾਸ ਹੈਗਾ ਵਾ।
ਹਾਂ,
ਇਧਰ ਆਦਾ ਮਨ 'ਚ ਕੁਝ ਬਹੁਤ ਅੱਛਾ, ਇਸ ਤਰ੍ਹਾਂ ਕੋਈ ਬਿਆਨ ਨਹੀਂ ਕਰ ਸਕਦੇ ਸ਼ਬਦ।
ਮਨ ਭਰ ਜਾਂਦਾ ਹੈ ਨਾ ਇੱਥੇ ਆ ਗਿਆ ਬਾਬਾ ਜੀ ਦੇ ਦਰ ਦੇ ਉੱਤੇ ਆ ਗਏ ਹਨਾ।
ਮਨ ਭਰ ਜਾਂਦਾ। ਹਾਂਜੀ ਹਾਂਜੀ,
ਕਿੰਨੀ ਸੰਗਤ ਕਿਸ ਤਰ੍ਹਾਂ ਵਾ?
ਸੰਗਤ ਬਹੁਤ ਹੈ ਜੀ, ਦੇਖੋ ਤਿਲ ਤਿਲ ਰੱਖਣ ਦੀ ਜਗ੍ਹਾ ਨਹੀਂ, ਦੇਖੋ ਜੀ।
ਰਸ਼ ਠਾਠਾ ਮਾਰਦਾ ਇਕੱਠ।
ਵਾਹ,
ਅੱਛਾ, ਇਹ ਐਸਾ ਦਰ ਹੈ ਜਿੱਥੇ ਆ ਜਿੰਨੀ ਵੀ ਸੰਗਤ ਆ ਲੱਖਾਂ ਦੇ ਹਿਸਾਬ ਦੇ ਨਾਲ ਲੈ ਕੇ ਜਾਂਦੀ ਹੈ ਨਾ।
ਸਭ ਕੁਝ ਲੈ ਕੇ ਜਾਏਗੀ, ਜੋ ਜੋ ਮੰਗੇਗੀ ਲੈ ਕੇ ਜਾਏਗੀ ਉਹ ਸਾਨੂੰ।
ਬਿਲਕੁਲ ਸੇਵਾ ਸੇਵਾ ਕਰ ਲਈ ਜੀ,
ਹਾਂਜੀ, ਰੋਜ਼ ਕਰੀਦੀ ਆ, ਹੁਣ ਚੱਲੇ ਆ, ਹੁਣ ਫੇਰ ਕੋਲੇ ਸੇਵਾ।
ਸੇਵਾ ਕਰਨੀ। ਤੇ ਆਓ ਇੱਕ ਵਾਰ ਆਪਾਂ ਤੁਹਾਨੂੰ ਦਰਸ਼ਨ ਕਰਾਣੇ ਰੱਬ ਵਰਗੀਆਂ ਰੂਹਾਂ ਜਿਹੜੀਆਂ ਸੇਵਾ ਕਰਦੀਆਂ ਪਈਆਂ ਨੇ। ਤਾਂ ਇਹ Amritsar ਦੀ ਤਸਵੀਰ ਹੈ, Amritsar ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਅਸਥਾਨ Shaheed Ganj Sahib ਦੀ। ਉਧਰ ਦੇਖੋ ਕਿਤਨਾ ਫਰਸ਼ ਦੇ ਉੱਤੇ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ। ਅਗਾਂਹ ਜਾ ਕੇ ਇੱਕ ਵਾਰ ਤਸਵੀਰ ਮੈਂ ਚਾਹਾਂਗਾ ਕਿ ਜ਼ਰੂਰ ਦਿਖਾਈ ਜਾਵੇ ਕਿ ਸੰਗਤ ਕਿਸ ਤਰੀਕੇ ਦੇ ਨਾਲ ਠਾਠਾ ਮਾਰਦਾ ਇਕੱਠ ਜਿਹੜਾ ਵਾ ਉਹ ਨਜ਼ਰ ਆਉਂਦਾ ਪਿਆ। ਸੋ ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭੈਣਾਂ ਵੀਰਾਂ ਦੇ ਵੱਲੋਂ, ਬੱਚਿਆਂ ਦੇ ਵੱਲੋਂ, ਬਜ਼ੁਰਗਾਂ ਦੇ ਵੱਲੋਂ, ਹਰ ਕਿਸੇ ਵੱਲੋਂ ਮੱਲੋ ਮੱਲੀ ਸੇਵਾ ਕੀਤੀ ਜਾ ਰਹੀ ਹੈ ਕਿ ਅਸੀਂ ਇਸ ਸੇਵਾ ਦਾ ਆਨੰਦ ਲੈ ਲਈਏ। ਵਾਹਿਗੁਰੂ ਦੇ ਘਰ ਦੇ ਵਿੱਚ ਸੇਵਾ ਕਰਨੀ ਹੀ ਬੜਾ ਵੱਡਾ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਪੁੰਨ ਲੈਂਦੇ ਪਏ ਹਾਂ। ਇੱਧਰ ਦੇਖੋ ਇੱਕ ਵਾਰ ਆਹ ਸਰਫ ਦੀ ਸੇਵਾ ਜਿਹੜੀ ਹੈ ਚਲਾਉਂਦੀ ਪਈ ਹੈ। ਤਾਂ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਵੀ ਮੌਜੂਦ ਹੈ। ਕੋਈ ਸਰਫ ਦੀ ਸੇਵਾ 'ਚ ਲੱਗਾ ਹੈ, ਕੋਈ ਫਰਸ਼ ਨੂੰ ਸਰਫ ਦੇ ਨਾਲ ਧੋਣ ਦੀ ਸੇਵਾ ਦੇ ਵਿੱਚ ਲੱਗਾ। ਤੇ ਇਹ ਖਾਸ ਤਸਵੀਰ ਜਿਹੜੀ ਹੈ ਇਹ ਅੱਜ ਤੁਹਾਨੂੰ ਸਾਂਝੀ ਕਰਦੇ ਪਏ ਹਾਂ, ਜਿੱਥੇ ਹਰ ਕੋਈ ਕਿਤੇ ਨਾ ਕਿਤੇ ਮੱਲੋ ਮੱਲੀ ਸੇਵਾ ਕਰਨਾ ਚਾਹੁੰਦਾ। ਹਰ ਕੋਈ ਚਾਹੁੰਦਾ ਕਿ ਮੈਂ ਗੁਰੂ ਘਰ ਦੇ ਵਿੱਚ ਪਹੁੰਚ ਕੇ ਸੇਵਾ ਜ਼ਰੂਰ ਕਰਾਂ। ਗੁਰੂ ਘਰ ਦੇ ਵਿੱਚ
ਅੱਗੇ ਆ ਜਾਓ।
ਇਹ ਖਾਸ ਤਸਵੀਰ ਜਿਹੜੀ ਨਜ਼ਰ ਆਉਂਦੀ ਆ। ਬਾਬਾ ਜੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ ਬਾਈ।
ਕੀ ਕਹਿਣਾ ਚਾਹੁੰਦੇ ਹੋ? ਠਾਠਾ ਮਾਰਦਾ ਇਕੱਠ ਜਿਹੜਾ ਉਹ ਦੱਸਦਾ ਪਿਆ,
ਹਾਂਜੀ, ਬਹੁਤ ਚੜ੍ਹਦੀ ਕਲਾ, Baba Deep Singh Ji ਦੀ ਕਿਰਪਾ ਹੈ ਜੀ।
ਵਧੀਆ ਲੱਗਦਾ ਪਿਆ ਸੇਵਾ ਕਰਨੀ ਕਰਦੇ ਪਏ ਹੋ।
ਬਹੁਤ ਚੜ੍ਹਦੀ ਕਲਾ ਹੈ। ਹਾਂਜੀ, ਕਰ ਲਿਆ ਜੀ, ਹਾਂਜੀ।
ਤਾਂ ਬਿਲਕੁਲ ਸੰਗਤ ਬਹੁਤ ਹੈ। ਅੱਗੇ ਚੱਲ ਕੇ ਮੈਂ ਜਾਵਾਂਗਾ ਦਿਖਾਵਾਂ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਘਰ ਸੇਵਾ ਚੱਲ ਰਹੀ ਬਾਬਾ।
ਉਹ ਆਪਣੇ ਜਾ ਰਹੇ ਜੀ ਅੱਗੇ।
ਬਿਲਕੁਲ ਆ ਜਾਓ, ਇੱਕ ਵਾਰ ਤੁਹਾਨੂੰ ਦਿਖਾਉਂਦੇ ਆ ਜਿਸ ਤਰ੍ਹਾਂ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਉਹ ਸੇਵਾ ਆਹ ਦੇਖੋ, ਇਹ ਭੈਣਾਂ ਲੱਗੀਆਂ ਪਈਆਂ ਇੱਧਰ। ਤਾਂ ਇੱਕ ਖਾਸ ਤਸਵੀਰ ਹੈ ਗੁਰੂ ਘਰ ਦੀ। ਇਹ ਤਸਵੀਰ ਜਿਹੜੀ ਆ ਇਹ ਐਸੀ ਤਸਵੀਰ ਹੈ ਜਿਹੜੀ ਜਿਹੜੀ ਜਗ੍ਹਾ ਤੇ ਪਹੁੰਚਣ ਵਾਸਤੇ ਸੰਗਤ ਲੋਚਦੀ ਹੈ ਕਿ ਕਿਸੇ ਤਰੀਕੇ ਅਸੀਂ ਇਸ ਥਾਂ ਦੇ ਉੱਤੇ ਪਹੁੰਚ ਜਾਈਏ, ਅਸੀਂ ਸੇਵਾ ਕਰ ਲਈ ਹੈ। ਮੱਲੋ ਮੱਲੀ ਸੇਵਾ ਕਰਦੇ ਪਏ। ਇੱਥੇ ਕੋਈ ਅਮੀਰੀ ਨਹੀਂ, ਕੋਈ ਗਰੀਬੀ ਨਹੀਂ, ਹਰ ਕੋਈ ਬਰਾਬਰ ਦੀ ਸੇਵਾ ਕਰਦਾ ਪਿਆ ਤਾਂ ਬਰਾਬਰ ਦਾ ਪੁੰਨ ਖੱਟਦਾ ਪਿਆ। ਤਾਂ ਇਹ Amritsar, ਸ਼੍ਰੀ Amritsar ਸਾਹਿਬ ਗੁਰੂ ਘਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਅਸਥਾਨ ਦੇ ਉੱਤੇ ਮੌਜੂਦ ਹੈ। ਇੱਧਰ ਪਾਸੇ ਦਿਖਾਓ ਜਰਾ, ਘੁਮਾ ਲਿਓ ਕੈਮਰਾ। ਆ ਦੇਖੋ ਲੰਬੀਆਂ ਲਾਈਨਾਂ ਲੱਗੀਆਂ ਜਿੱਥੇ ਸੰਗਤ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਤੇ ਵਾਹਿਗੁਰੂ ਦਾ ਜਾਪ ਕਰਦੇ ਹੋਏ ਨੌਜਵਾਨ ਸੇਵਾ ਕਰਦੇ ਪਏ ਨੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਜੇ? ਠਾਠਾ ਮਾਰਦਾ ਇਕੱਠ ਹੈ ਤੇ ਉਤਸ਼ਾਹ ਇੰਨਾ ਵਾ ਸੰਗਤ ਵਿੱਚ ਕਿ ਗੱਲ ਹੀ ਕੋਈ ਨਹੀਂ ਛੱਡਣ ਦੀ।
ਹਾਂਜੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ।
ਹਾਂ,
ਵੇਖੋ ਜੀ, ਟ- ਮੌਕਾ ਹੀ ਨਹੀਂ ਮਿਲ ਰਿਹਾ, ਹਿਸਾਬ ਲਾ ਲਓ।
ਇਸ ਤਰੀਕੇ ਦੇ ਨਾਲ ਸੇਵਾ ਚੱਲਦੀ ਪਈ ਹੈ ਹਨਾ।
ਹਾਂਜੀ, ਜਿੰਨਾ ਚਿਰ ਕਰੀਦੀ ਉਹ ਦੂਜਾ ਵਾਹਿਗੁਰੂ ਆ ਜਾਂਦਾ, ਕਦੇ ਕੋਈ ਦੂਜਾ ਆ ਜਾਂਦਾ ਵਾ।
ਹਾਂ,
ਸਾਰਿਆਂ ਦੇ ਵੰਡੇ ਆਉਂਦੀ, ਸਾਰੀ ਸੰਗਤ ਕਰਦੀ ਪਈ ਆ ਜੀ।
ਲੱਗਦਾ ਹੈ ਕਿ ਬੜੀ ਸੰਗਤ ਜਿਹੜੀ ਅੱਜ ਦੀ ਤਸਵੀਰ ਦੇਖਦੀ ਹੋਏਗੀ ਤੇ ਉਹ ਸੋਚਦੀ ਹੋਏਗੀ ਕਿ ਆਪਾਂ ਕਿਉਂ ਨਹੀਂ ਪਹੁੰਚੇ, ਹਨਾ?
ਹਾਂਜੀ, ਆਪਾਂ ਵੀ ਵੀਡੀਓ ਵੇਖ ਕੇ ਜਾਂ ਆਪਾਂ ਇਦਾਂ ਹੀ ਆਏ ਹਾਂ, ਆਪਾਂ ਵੀ ਸੇਵਾ ਕਰਨ। ਹਾਂਜੀ, ਹਰ ਇੱਕ ਸੰਗਤ ਬੜੀ ਬੜੀ ਦੂਰੋਂ ਆਈ ਹੈ ਜੀ।
ਹਾਂ, ਦਿਲ ਨੂੰ ਕਿੰਨੀ ਸੰਤੁਸ਼ਟੀ ਮਿਲੀ ਅੱਜ ਇੱਥੇ ਪਹੁੰਚ ਕੇ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਵੇਖੋ, ਇਹ ਸਾਰੀ ਸੰਗਤ ਹੀ ਡਈ ਆ।
ਤਾਂ ਬਿਲਕੁਲ ਇਸ ਦਿਲ ਨੂੰ ਸੰਤੁਸ਼ਟੀ ਮਿਲਦੀ ਹੈ ਜਦੋਂ ਇੱਥੇ ਪਹੁੰਚਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ? ਫੜੋ ਇਹਨੂੰ, ਫੜੋ। ਹਾਂਜੀ, ਕਿਸ ਤਰ੍ਹਾਂ ਲੱਗੀ ਸੇਵਾ ਕਰਦੇ ਪਏ ਤੁਸੀਂ?
ਬਹੁਤ ਹਰ ਤਨ ਮਨ ਹਰ ਚੀਜ਼ ਇੱਥੋਂ ਮਿਲਦੀ ਜੇ। ਇੱਥੇ ਆਓ, ਸੇਵਾ ਕਰੋ, ਹਰ ਇੱਕ ਚੀਜ਼ ਮਿਲਦੀ ਜੇ।
ਇਹ ਉਹ ਦਰ ਵਾ ਜਿੱਥੇ ਬੱਚੇ ਨੂੰ ਲੈ ਕੇ ਬਜ਼ੁਰਗ ਤੱਕ ਸਭ ਨੂੰ ਲੱਭ,
ਇਹ ਉਹ ਦਰ ਆ ਜਿੱਥੋਂ ਮੰਗਣ ਬਜ਼ੁਰਗ ਸਭ ਨੂੰ ਮਿਲਦਾ ਜੀ, ਮੰਗਣ ਦੀ ਲੋੜ ਨਹੀਂ ਪੈਂਦੀ, ਆਪੇ ਮਿਲ ਜਾਂਦਾ। ਇੱਥੇ ਆਓ ਸਹੀ ਬਸ, ਇੱਕ ਵਾਰੀ, ਇੱਕ ਵਾਰੀ ਆਓ ਸਹੀ ਬਸ।
ਤੇ ਇਹ ਉਹ ਦਰ ਹੈਗਾ। ਬਿਲਕੁਲ ਬਿਲਕੁਲ ਸਹੀ ਗੱਲ ਕਹੀ ਇਹਨਾਂ ਨੇ ਕਿ ਇਹ ਉਹ ਦਰ ਹੈ ਜਿੱਥੇ ਸਭ ਨੂੰ ਸਭ ਕੁਝ ਮਿਲਦਾ ਹੈ। ਤਾਂ ਇਹ ਖਾਸ ਤਸਵੀਰ ਹੈ, ਇਹ Amritsar ਦੀ ਤਸਵੀਰ ਹੈ, ਸ਼੍ਰੀ Amritsar ਸਾਹਿਬ ਦੀ ਤਸਵੀਰ ਹੈ। ਤਾਂ ਵਿੱਚੋਂ ਇੱਕ ਵਾਰ ਲੰਘ ਜਾਓ, ਮੈਂ ਚਾਹਾਂਗਾ ਕਿ ਇੱਕ ਵਾਰ ਤਸਵੀਰ ਅਸੀਂ ਸਾਂਝੀ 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 ਕਰ ਦਈਏ। ਦੇਖੋ ਕਿਸ ਤਰੀਕੇ ਦੇ ਨਾਲ ਸੰਗਤ ਜਿਹੜੀ ਹੈ, ਠਾਠਾ ਮਾਰਦਾ ਇਕੱਠ ਜਿਹੜਾ ਵਾ ਉਹ ਦੱਸਦਾ ਪਿਆ ਕਿ ਉਤਸ਼ਾਹ ਕਿੰਨਾ ਹੈ ਸੰਗਤ ਦੇ ਵਿੱਚ, ਉਤਸ਼ਾਹ ਕਿੰਨਾ ਹੈ, ਕਿੱਡੀ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਆ ਉਹ ਇੱਥੇ ਪਹੁੰਚੀ ਹੋਈ ਆ। Amritsar ਗੁਰੂ ਦੀ ਨਗਰੀ ਆ। ਇਸ ਗੁਰੂ ਦੀ ਨਗਰੀ ਦੇ ਵਿੱਚ ਹਰ ਕੋਈ ਆਉਣ ਨੂੰ ਤਰਸਦਾ ਹੈ, ਆਉਣ ਨੂੰ ਲੋਚਦਾ ਹੈ ਕਿ ਅਸੀਂ ਇੱਥੇ ਪਹੁੰਚੀਏ, ਅਸੀਂ ਗੁਰੂ ਘਰ ਦੇ ਵਿੱਚ ਸੇਵਾ ਕਰੀਏ। ਦੇਖੋ ਬੱਚੇ ਨਿੱਕੇ ਨਿੱਕੇ ਲੱਗੇ ਨੇ, ਨਿੱਕੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਹੈ ਸੇਵਾ ਨਿਭਾਉਣ ਦੇ ਵਿੱਚ ਲੱਗਾ ਹੋਇਆ। ਇਹ ਤਸਵੀਰ ਹੈ ਜਿਹੜੀ ਉਹ ਮਨਮੋਹਕ ਤਸਵੀਰ ਹੈ, ਕਿਸ ਤਰੀਕੇ ਦੇ ਨਾਲ ਠਾਠਾ ਮਾਰਦਾ ਇਕੱਠ ਹੈ, ਇਹ ਤੁਸੀਂ ਖੁਦ ਦੇਖ ਸਕਦੇ ਹੋ ਕਿ ਮੱਲੋ ਮੱਲੀ ਸੇਵਾ ਕਰਨ ਦੇ ਵਿੱਚ ਹਰ ਕੋਈ ਲੱਗਾ ਕਿ ਅਸੀਂ ਕਿਤੇ ਪਿੱਛੇ ਨਾ ਰਹਿ ਜਾਈਏ, ਅਸੀਂ ਇਸ ਸੇਵਾ ਦੇ ਵਿੱਚ ਹੱਥ ਜ਼ਰੂਰ ਵਧਾਵਾਂਗੇ, ਕਿਉਂਕਿ ਇੱਕ ਖਾਸ ਤਸਵੀਰ ਹੈ Amritsar ਦੀ, ਇੱਕ ਖਾਸ ਤਸਵੀਰ ਹੈ। ਗੱਲਬਾਤ ਜ਼ਰੂਰ ਸਾਂਝੀ ਕਰਾਂਗੇ ਜਿਹੜੀ ਸੰਗਤ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਕਹਿਣਾ ਚਾਹੁੰਦੇ ਜੇ?
ਵਾਹਿਗੁਰੂ ਜੀ ਖਾਲਸਾ।
ਠਾਠਾ ਮਾਰਦਾ ਇਕੱਠ ਹੈ ਤੇ ਲੱਗਦਾ ਪਿਆ ਕਿ ਹਰ ਕੋਈ ਕਹਿੰਦਾ ਕਿ ਮੈਂ ਸੇਵਾ ਕਰ ਲਵਾਂ।
ਹਾਂਜੀ। ਹਾਂਜੀ ਹਾਂਜੀ, ਕਰ ਰਹੇ ਜੇ।
ਕਿੱਥੋਂ ਆਏ ਹੋ?
ਸੁਲਤਾਨਵਿੰਡ ਪਿੰਡ, ਬਾਬਾ ਜੀਵਨ ਸਿੰਘ ਪੱਤੀ ਜੀ।
ਸੁਲਤਾਨਵਿੰਡ। ਕੀ ਬਾਤ ਹੈ, ਕੀ ਬਾਤ ਹੈ। ਬਿਲਕੁਲ ਹਾਂ, ਚਾਰੇ ਪਾਸੇ ਇੱਕ ਵਾਰ ਉੱਚਾ ਕਰਕੇ ਕੈਮਰਾ ਦਿਖਾ ਦਿਓ। ਸਾਰੇ ਪਾਸੇ ਸੰਗਤ ਜਿਹੜੀ ਆ ਉਹ ਉਤਸ਼ਾਹਿਤ ਹੈ, ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ। ਦੇਖੋ ਕਿਸ ਤਰੀਕੇ ਨਾਲ ਸੇਵਾ ਕਰਦੇ ਪਏ ਨੇ, ਨੌਜਵਾਨ ਸੇਵਾ ਕਰਦੇ ਪਏ ਨੇ, ਬੀਬੀਆਂ ਸੇਵਾ ਕਰਦੀਆਂ ਪਈਆਂ ਨੇ। ਤਾਂ ਜਕਾਰਿਆਂ ਦੀ ਗੂੰਜ ਜਿਹੜੀ ਹੈ ਪੂਰੇ Amritsar ਦੇ ਵਿੱਚ ਸੁਣਾਈ ਦਿੰਦੀ ਪਈ ਹੈ। ਜਕਾਰਿਆਂ ਦੀ ਗੂੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ, Baba Deep Singh Ji ਦੇ ਇਸ ਦਰ ਦੀ ਜਿਹੜੀ ਗੂੰਜ ਹੈ ਉਹ ਪੂਰੇ Amritsar 'ਚ ਨਹੀਂ, ਪੂਰੇ ਪੰਜਾਬ 'ਚ ਨਹੀਂ, ਹਰ ਪਾਸੇ ਜਿਹੜੀ ਆ ਗੂੰਜ ਉਹ ਜ਼ਰੂਰ ਸੁਣਾਈ ਦਿੰਦੀ ਪਈ ਹੈ। ਅੱਜ ਦਾ ਦਿਨ, ਅੱਜ ਦੇ ਦਿਨ ਦਾ ਇੰਤਜ਼ਾਰ ਬੇਸਬਰੀ ਦੇ ਨਾਲ ਸਭ ਨੂੰ ਰਹਿੰਦਾ ਹੈ ਕਿ ਕਦੋਂ ਅਸੀਂ ਅੱਜ ਦਾ ਦਿਨ ਆਏਗਾ ਤੇ ਕਦੋਂ ਅਸੀਂ ਸੇਵਾ ਨਿਭਾਵਾਂਗੇ, ਗੁਰੂ ਘਰ ਦੇ ਵਿੱਚ ਅਸੀਂ ਸੇਵਾ ਨਿਭਾਵਾਂਗੇ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਸੇਵਾ ਹਰ ਕੋਈ ਕਰਦਾ ਹੋਇਆ ਨਜ਼ਰ ਆ ਰਿਹਾ। ਕੁਝ ਸੰਗਤ ਨਾਲ ਅਸੀਂ ਹੋਰ ਵੀ ਗੱਲਬਾਤ ਸਾਂਝੀ ਜ਼ਰੂਰ ਕਰਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਫਤਿਹ। ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਆਨੰਦ ਆਇਆ?
ਸੇਵਾ ਗੁਰੂ ਮਹਾਰਾਜ ਕਰੋ ਜੀ।
ਕਿੰਨਾ ਕਿੰਨਾ ਆਨੰਦ ਆ ਰਿਹਾ?
ਹਾਂਜੀ, ਬਹੁਤ ਆਨੰਦ, ਬਹੁਤ ਬਹੁਤ ਆਨੰਦ ਹੈ, ਬਹੁਤ ਆਨੰਦ ਹੈ ਜੀ।
ਸੰਗਤ ਠਾਠਾ ਮਾਰਦਾ ਇਕੱਠ ਹੈ,
ਠਾਠਾ ਠਾਠਾ ਮਾਰ ਠਾਠਾ ਜੀ, ਕਿਰਪਾ ਮਾਲਕ ਦੀ।
ਵਧੀਆ ਲੱਗਾ।
ਵਧੀਆ, ਬਹੁਤ ਵਧੀਆ ਜੀ, ਬਹੁਤ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ। ਆਹ ਵੇਖੋ ਬਜ਼ੁਰਗ ਬੈਠੇ। ਹਾਂਜੀ ਜੀ, ਕੀ ਹਾਲ ਚਾਲ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਫਤਿਹ।
ਵਧੀਆ ਲੱਗਾ? ਕਿੰਨਾ ਆਨੰਦ ਆ ਰਿਹਾ ਅੱਜ ਸੇਵਾ ਕਰਨ ਦਾ?
ਵਧੀਆ ਜੀ, ਬਹੁਤ ਵਧੀਆ, ਬਹੁਤ ਆਨੰਦ ਜੀ, ਬਹੁਤ ਆਨੰਦ, ਬਹੁਤ।
ਵਧੀਆ, ਜੈ ਜੈਕਾਰ ਆ। ਤਾਂ ਬਿਲਕੁਲ ਬੋਲੇ ਸੋ ਨਿਹਾਲ। ਤਾਂ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੀ ਗੂੰਜ ਜਿਹੜੀ ਹੈ ਉਹ ਸਾਰੇ ਪਾਸੇ ਨਜ਼ਰ ਆਉਂਦੀ ਪਈ ਹੈ। ਹਰ ਕੋਈ ਕਿਤੇ ਨਾ ਕਿਤੇ ਇਸ ਗੂੰਜ ਦੇ ਵਿੱਚ ਲੱਗਾ ਹੋਇਆ। ਦੇਖੋ ਕਿਸ ਤਰੀਕੇ ਨਾਲ ਸੇਵਾ ਕਰਦੇ ਪਏ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਫਤਿਹ। ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਬਾਬਾ।
ਵਧੀਆ ਲੱਗਾ ਸੇਵਾ? ਕਿੱਥੋਂ ਆਏ ਹੋ?
ਇੱਥੋਂ ਹੀ ਆਏ Amritsar.
ਇੱਥੋਂ ਲੋਕਲ ਹੀ ਹੋ?
ਹਾਂ।
ਕਿੰਨਾ ਆਨੰਦ ਆਇਆ?
ਬੜਾ ਆਨੰਦ ਆਉਂਦਾ।
ਮੈਂ ਜੀ ਤੁਸੀਂ ਦੱਸੋ ਮਾਤਾ ਜੀ।
ਬਹੁਤ ਆਨੰਦ ਜੀ, ਬਹੁਤ ਆਨੰਦ ਜੀ, ਬਹੁਤ ਗੁਰੂ ਘਰ ਲੈ ਗੁਰੂ ਘਰ ਨਾਲ ਦੀ ਆਨੰਦ ਲੱਭਦਾ ਹੀ ਨਹੀਂ ਆਪਾਂ ਨੂੰ।
ਗੁਰੂ ਘਰ ਦੇ ਵਿੱਚ ਆਨੰਦ ਹੀ ਆਨੰਦ ਹੈ। ਇਹ ਸਵਰਗ ਦਾ ਦੂਸਰਾ ਦਰ ਵਾ।
ਹਾਂਜੀ, ਇਹ ਕਿਸਮਤ ਨਾਲ ਹੀ ਲੱਭਦਾ, ਕਿਤੇ ਕਰਮਾਂ ਨਾਲ ਹੀ, ਬਜ਼ੁਰਗਾਂ ਨੂੰ ਕਿਸਮਤ ਨਾਲ ਹੀ।
ਬਿਲਕੁਲ ਬਿਲਕੁਲ, ਤਾਂ ਬਿਲਕੁਲ ਸਹੀ ਗੱਲ ਹੈ ਕਿ ਬਜ਼ੁਰਗਾਂ ਨੂੰ ਕਿਸਮਤ ਦੇ ਨਾਲ ਹੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ।
ਸਰਫ ਦੀ ਸੇਵਾ ਲੱਗੀ ਤੁਹਾਡੀ?
ਹਾਂਜੀ, ਇਹ ਸਰਫ ਦੀ ਸੇਵਾ ਲੱਗੀ ਜੀ।
ਸਰਫ ਦੇਈ ਜਾਂਦੇ ਬੜਾ ਵੱਡਾ
ਉਹ ਸਰਫ ਪਾਈ ਜਾਂਦੇ ਆ, ਵੇਖੋ ਜੀ, ਬਿਲਕੁਲ ਆ ਵੇਖੋ, ਬਿਲਕੁਲ।
ਆਨੰਦ ਹੀ ਆਨੰਦ ਆ। ਦੇਖੋ ਆ, ਦੇਖੋ ਆ ਦੇਖੋ, ਸਰਫ, ਕਿਸੇ ਦੀ ਸਰਫ ਦੀ ਸੇਵਾ ਲੱਗੀ ਹੈ, ਕਿਸੇ ਦੀ ਪੋਚੇ ਮਾਰਨ ਦੀ ਸੇਵਾ ਲੱਗੀ ਹੈ।
ਨਾ ਨਾ
ਆਪਣੇ ਆਪਣੇ ਘਰਾਂ ਚੋਂ ਤੌਲੀਏ ਲੈ ਕੇ ਆਏ ਨੇ, ਜਿਹਦੇ ਨਾਲ ਅਸੀਂ ਇਸ ਫਰਸ਼ ਦੇ ਉੱਤੇ ਸੇਵਾ ਕਰਨੀ ਹੈ, ਇਸ ਪੂਰੀ ਕੋਨੇ ਕੋਨੇ ਨੂੰ ਪੂਰਾ ਸਾਫ਼ ਕਰਨਾ ਹੈ। ਤੇ ਇੱਕ ਖਾਸ ਤਸਵੀਰ ਹੈ ਨਾ।
ਬੋਲੇ ਸੋ ਨਿਹਾਲ।
ਤਾਂ ਬਿਲਕੁਲ ਉਹ ਦੇਖੋ, ਸਾਹਮਣੇ ਦੇਖੋ, ਦਰਵਾਜ਼ੇ ਦੇ ਉੱਤੇ ਕਿਸ ਤਰੀਕੇ ਨਾਲ ਜਿਹੜੀ ਸੰਗਤ ਹੈ ਉਹ ਬੈਠੀ ਹੋਈ ਹੈ। ਦਰਵਾਜ਼ੇ ਦੇ ਉੱਤੇ ਸੰਗਤ ਜਿਹੜੀ ਉਹ ਸੇਵਾ ਕਰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਦੇਖੋ ਕਿਸ ਤਰੀਕੇ ਦੇ ਨਾਲ ਸਾਰੀ ਸੇਵਾ ਉਹ ਡਟ ਬਟ ਕੇ ਕਰਦੇ ਪਏ ਨੇ। ਹਰ ਕੋਈ ਸੇਵਾ ਦੇ ਵਿੱਚ ਮਗਨ ਹੈ, ਮਸਤ ਹੈ ਸੇਵਾ ਦੇ ਵਿੱਚ, ਕਿ ਗੁਰੂ ਘਰ ਦੇ ਵਿੱਚ ਅਸੀਂ ਇਸ ਵਕਤ ਪਹੁੰਚੇ ਹਾਂ ਤੇ ਗੁਰੂ ਘਰ ਦੀ ਸੇਵਾ ਹੀ ਕਰਨੀ ਹੈ ਅੱਜ ਅਸੀਂ। ਤਾਂ ਇਸ ਦਿਨ ਦਾ ਇੰਤਜ਼ਾਰ ਬੇਸਬਰੀ ਦੇ ਨਾਲ ਸਭ ਨੂੰ ਰਹਿੰਦਾ ਹੈ ਤੇ ਇਹ ਇੰਤਜ਼ਾਰ ਅੱਜ ਖਤਮ ਹੋਇਆ ਹੈ ਤੇ ਸੰਗਤ ਦੇ ਦਿਲ ਨੂੰ ਠੰਡ ਪਈ ਹੈ ਕਿ ਅੱਜ ਅਸੀਂ ਸੇਵਾ ਕਰਦੇ ਪਏ ਹਾਂ, ਗੁਰੂ ਘਰ ਦੇ ਵਿੱਚ ਸੇਵਾ ਕਰਦੇ ਪਏ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ, ਦਰਬਾਰ ਦੇ ਉੱਤੇ ਸੇਵਾ ਕਰਦੇ ਪਏ ਹਾਂ। ਤਾਂ ਜਾਪ ਕਰਦੀ ਹੋਈ ਨਜ਼ਰ ਆ ਰਹੀ ਹੈ। ਭੈਣ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜੀ? ਅੱਜ ਆਨੰਦ ਆ ਰਿਹਾ ਸੰਗਤ ਦਾ,
ਬਹੁਤ ਜ਼ਿਆਦਾ ਆਨੰਦ, ਬਹੁਤ ਜ਼ਿਆਦਾ ਆਨੰਦ ਆ ਰਿਹਾ ਮਹਾਰਾਜ ਦੀ ਸੇਵਾ ਕਰਕੇ, ਬਾਬਾ ਦੀਪ ਸਿੰਘ ਦੀ ਸੇਵਾ ਕਰਕੇ।
ਇੰਤਜ਼ਾਰ ਰਹਿੰਦਾ ਇਸ ਦਿਨ ਦਾ ਨਾ ਖਾਸ।
ਹਾਂਜੀ ਹਾਂਜੀ, ਸਾਨੂੰ
ਹਾਂਜੀ, ਬੜੇ ਸਾਨੂੰ ਤਿੰਨ ਸਾਲਾਂ ਤੋਂ ਇੰਤਜ਼ਾਰ ਸੀ, ਤੀਜੀ ਸਾਲੀ ਬਾਅਦ ਨਹੀਂ ਆਏ।
ਹਾਂ
ਸਾਨੂੰ ਬੜੇ ਚਿਰ ਦਾ ਹੀ ਕਿ ਸੇਵਾ ਕਰੀ, ਅੱਜ ਤੀਜੀ ਸਾਲੀ ਬਾਅਦ ਸਾਨੂੰ ਮੌਕਾ ਮਿਲਿਆ।
ਭੈਣ ਜੀ, ਇੱਥੇ ਚਾਹੇ ਕੋਈ ਬੱਚਾ, ਚਾਹੇ ਬਜ਼ੁਰਗ, ਚਾਹੇ ਨੌਜਵਾਨ, ਹਰ ਇੱਕ ਦੀ ਮਨੋਕਾਮਨਾ ਪੂਰਨ ਹੁੰਦੀ ਹੈ ਜਿਹੜਾ ਵੀ ਆ ਜਾਵੇ।
ਹਾਂਜੀ, ਹੁੰਦੀ ਹੁੰਦੀ ਹੈ। ਬਾਬਾ ਦੀਪ ਸਿੰਘ ਸਭ ਦੀਆਂ ਝੋਲੀਆਂ ਭਰਦਾ।
ਇੱਥੇ ਲੋਕਲ 'ਚ ਤੁਸੀਂ?
ਹਾਂਜੀ, ਲੋਕ
ਤਾਂ ਬਿਲਕੁਲ ਇਹ ਸੰਗਤ ਹੈ, ਰੱਬ ਵਰਗੀਆਂ ਰੂਹਾਂ। ਭੈਣ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਦਿੱਤਾ ਹੈ ਜੀ, ਬਾਬਾ ਦੀਪ ਸਿੰਘ ਨੇ ਬਹੁਤ ਕੁਝ ਦਿੱਤਾ ਆ, ਬਹੁਤ ਕੁਝ, ਬਹੁਤ ਆਨੰਦ ਆ ਰਿਹਾ, ਬਹੁਤ ਠਾਠਾ ਮਾਰਦੇ ਬਹੁਤ।
ਆਨੰਦ ਆ ਰਿਹਾ? ਸੰਗਤ ਕਿੰਨੀ ਕੁ? ਠਾਠਾ ਮਾਰਦਾ ਇਕੱਠ, ਪੈਰ ਰੱਖਣ ਦੀ ਥਾਂ ਨਹੀਂ ਲੱਗਦੀ ਜੀ।
ਬੋਲੇ ਸੋਨਿਹਾ।
ਬਿਲਕੁਲ ਇਹ ਉਤਸ਼ਾਹ ਵਾ ਸੰਗਤ ਦੇ ਵਿੱਚ। ਦੇਖੋ ਉਤਸ਼ਾਹ ਕਿੰਨਾ ਸੰਗਤ ਦੇ ਵਿੱਚ। ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਹੈ, ਜਿਹੜੀ ਸੰਗਤ ਕਹਿ ਰਹੀ ਹੈ ਕਿ ਸ਼ੁਕਰ ਹੈ ਕਿ ਅੱਜ ਦਾ ਦਿਨ ਆਇਆ। ਅੱਜ ਦੇ ਦਿਨ ਦੇ ਵਿੱਚ ਆਪਾਂ ਇਹ ਸੇਵਾ ਨਿਭਾਉਂਦੇ ਪਏ ਹਾਂ। ਤਾਂ ਦੇਖਦੇ ਹੁਣ ਕਿਸ ਤਰੀਕੇ ਦੇ ਨਾਲ, ਕਿਉਂਕਿ ਜਿਹੜੀ ਸੰਗਤ ਬਾਹਰ ਬੈਠੀ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਬੈਠੀ ਹੈ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਕਹਿਣਾ ਚਾਹੁੰਦੇ ਜੀ?
ਖਾਲਸਾ, ਵਾਹਿਗੁਰੂ ਜੀ
ਅੱਜ ਦਾ ਦਿਨ ਕਮਾਲ ਹੈ।
ਬਹੁਤ ਕਮਾਲ ਹੋ ਗਿਆ ਜੀ, ਤੁਸੀਂ ਦੇਖ ਹੀ ਰਹੇ ਹੋ ਸਾਰੀਆਂ ਸੰਗਤਾਂ ਨੂੰ।
ਠਾਠਾ ਮਾਰਦਾ ਇਕੱਠ।
ਠਾਠਾ ਮਾਰਦਾ ਇਕੱਠ ਆ ਰਿਹਾ ਜੀ।
ਲੋਕਲ ਹੈ ਵੀਰ ਜੀ, ਲੋਕਲ ਜੀ?
ਹਾਂਜੀ ਹਾਂਜੀ, ਲੋਕਲ ਜੀ, ਲੋਕਲ।
ਬਿਲਕੁਲ, ਠਾਠਾ ਮਾਰਦਾ ਇਕੱਠ ਜਿਹੜਾ ਦੱਸਦਾ ਪਿਆ ਹੈ ਕਿ ਸੰਗਤ ਦੇ ਵਿੱਚ ਉਤਸ਼ਾਹ ਕਿੰਨਾ ਹੈ। ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ Shaheed Ganj Sahib ਮੌਜੂਦ ਹੈ, ਜਿੱਥੇ ਸਰਫ ਦੇ ਨਾਲ ਧੁਲਾਈ ਦੀ ਸੇਵਾ ਸ਼ੁਰੂ ਕੀਤੀ ਗਈ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar. ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਪਾਵਨ ਅਸਥਾਨ Amritsar ਸਾਹਿਬ Shaheed Ganj Sahib ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਸੰਗਤ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਰਫ ਦੇ ਨਾਲ ਧੁਲਾਈ ਦੀ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਦਰਾਂ ਨਵੰਬਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਸ ਤੋਂ ਪਹਿਲਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰਫ ਦੇ ਨਾਲ ਧੁਲਾਈ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੰਗਤ ਸਾਡੇ ਨਾਲ ਮੌਜੂਦ ਹੈ, ਗੱਲਬਾਤ ਜ਼ਰੂਰ ਅਸੀਂ ਸਾਂਝੀ ਕਰਦੇ ਹਾਂ। ਭੈਣ ਜੀ, ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਜੀ, ਕਿੰਨਾ ਦਿਲ ਨੂੰ ਉਤਸ਼ਾਹ ਮਿਲਿਆ ਜਦੋਂ ਇੱਥੇ ਪਹੁੰਚਦੇ ਹਾਂ?
ਬੜਾ ਦਿਲ ਖੁਸ਼ ਹੁੰਦਾ ਵਾ। ਅਸੀਂ ਰੋਜ਼ ਆਈਦਾ ਵਾ, ਪਰ ਅੱਜ ਕੁਝ ਖਾਸ ਹੈਗਾ ਵਾ।
ਹਾਂ।
ਇਧਰ ਆਦਾ ਮਨ 'ਚ ਕੁਝ ਬਹੁਤ ਅੱਛਾ, ਇਸ ਦਾ ਕੋਈ ਬਿਆਨ ਨਹੀਂ ਕਰ ਸਕਦੇ ਸ਼ਬਦ।
ਮਨ ਭਰ ਜਾਂਦਾ ਹੈ ਨਾ ਇੱਥੇ ਆ ਕੇ, ਬਾਬਾ ਜੀ ਦੇ ਦਰ ਦੇ ਉੱਤੇ ਆ ਕੇ।
ਮਨ ਭਰ ਜਾਂਦਾ। ਹਾਂਜੀ ਹਾਂਜੀ।
ਕਿੰਨੀ ਸੰਗਤ ਕਿਸ ਤਰ੍ਹਾਂ ਵਾ?
ਸੰਗਤ ਬਹੁਤ ਹੈ ਜੀ, ਦੇਖੋ ਤਿਲ ਤਿਲ ਰੱਖਣ ਦੀ ਜਗ੍ਹਾ ਨਹੀਂ, ਦੇਖੋ ਜੀ।
ਰਸ਼ ਠਾਠਾ ਮਾਰਦਾ ਇਕੱਠ। ਅੱਛਾ, ਇਹ- ਇਹ ਐਸਾ ਦਾਰਾ ਹੈ ਜਿੱਥੇ ਆ ਜਿੰਨੀ ਵੀ ਸੰਗਤ ਆ ਲੱਖਾਂ ਦੇ ਹਿਸਾਬ ਦੇ ਨਾਲ ਲੈ ਕੇ ਜਾਂਦੀ
ਲੈ ਕੇ ਜਾਏਗੀ, ਜੋ ਜੋ ਮੰਗੇਗੀ ਲੈ ਕੇ ਜਾਏਗੀ।
ਬਿਲਕੁਲ। ਸੇਵਾ ਸੇਵਾ ਕਰ ਲਈ ਜੀ?
ਹਾਂਜੀ, ਰੋਜ਼ ਕਰੀਦੀ ਆ, ਹੁਣ ਚੱਲੇ ਆ, ਹੁਣ ਫੇਰ ਕੋਲੇ ਸੇਵਾ ਤੇ।
ਸੇਵਾ ਕਰਨੀ। ਤੇ ਆਓ ਇੱਕ ਵਾਰ ਆਪਾਂ ਤੁਹਾਨੂੰ ਦਰਸ਼ਨ ਕਰਾਣੇ ਰੱਬ ਵਰਗੀਆਂ ਰੂਹਾਂ ਜਿਹੜੀਆਂ ਸੇਵਾ ਕਰਦੀਆਂ ਪਈਆਂ ਨੇ। ਤਾਂ ਇਹ Amritsar ਦੀ ਤਸਵੀਰ ਹੈ, Amritsar ਸ- ਅਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਅਸਥਾਨ ਅ, Shaheed Ganj Sahib ਦੀ। ਉਧਰ ਦੇਖੋ ਕਿਤਨਾ ਫਰਸ਼ ਦੇ ਉੱਤੇ ਲਗਾਤਾਰ ਸੇਵਾ ਕੀਤੀ ਜਿਹੜੀ ਆ। ਅਗਾਂਹ ਜਾ ਕੇ ਇੱਕ ਵਾਰ ਤਸਵੀਰ ਮੈਂ ਚਾਹਾਂਗਾ ਕਿ ਜ਼ਰੂਰ ਦਿਖਾਈ ਜਾਵੇ ਕਿ ਸੰਗਤ ਕਿਸ ਤਰੀਕੇ ਦੇ ਨਾਲ ਠਾਠਾ ਮਾਰਦਾ ਇਕੱਠ ਜਿਹੜਾ ਵਾ ਉਹ ਨਜ਼ਰ ਆਉਂਦਾ ਪਿਆ। ਸੋ ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭੈਣਾਂ ਵੀਰਾਂ ਦੇ ਵੱਲੋਂ, ਬੱਚਿਆਂ ਦੇ ਵੱਲੋਂ, ਬਜ਼ੁਰਗਾਂ ਦੇ ਵੱਲੋਂ, ਹਰ ਕਿਸੇ ਵੱਲੋਂ ਮੱਲੋ ਮੱਲੀ ਸੇਵਾ ਕੀਤੀ ਜਾ ਰਹੀ ਹੈ ਕਿ ਅਸੀਂ ਇਹ ਸੇਵਾ ਦਾ ਆਨੰਦ ਲੈ ਲਈਏ। ਅ, ਵਾਹਿਗੁਰੂ ਦੇ ਘਰ ਦੇ ਵਿੱਚ ਸੇਵਾ ਕਰਨੀ ਹੀ ਬੜਾ ਵੱਡਾ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਪੁੰਨ ਲੈਂਦੇ ਪਏ ਹਾਂ। ਇੱਧਰ ਦੇਖੋ ਇੱਕ ਵਾਰ ਆ ਸਰਫ ਦੀ ਸੇਵਾ ਜਿਹੜੀ ਹੈ ਚਲਾਉਂਦੀ ਪਈ ਹੈ। ਤਾਂ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਵੀ ਮੌਜੂਦ ਹੈ। ਕੋਈ ਸਰਫ ਦੀ ਸੇਵਾ 'ਚ ਲੱਗਾ ਹੈ, ਕੋਈ ਫਰਸ਼ ਨੂੰ ਸਰਫ ਦੇ ਨਾਲ ਧੋਣ ਦੀ ਸੇਵਾ ਦੇ ਵਿੱਚ ਲੱਗਾ। ਤੇ ਇਹ ਖਾਸ ਤਸਵੀਰ ਜਿਹੜੀ ਹੈ ਇਹ ਅੱਜ ਤੁਹਾਨੂੰ ਸਾਂਝੀ ਕਰਦੇ ਪਏ ਹਾਂ, ਜਿੱਥੇ ਹਰ ਕੋਈ ਕਿਤੇ ਨਾ ਕਿਤੇ ਮੱਲੋ ਮੱਲੀ ਸੇਵਾ ਕਰਨਾ ਚਾਹੁੰਦਾ। ਹਰ ਕੋਈ ਚਾਹੁੰਦਾ ਕਿ ਮੈਂ ਗੁਰੂ ਘਰ ਦੇ ਵਿੱਚ ਪਹੁੰਚ ਕੇ ਸੇਵਾ ਜ਼ਰੂਰ ਕਰਾਂ ਗੁਰੂ ਘਰ ਦੇ ਵਿੱਚ। ਇਹ ਖਾਸ ਤਸਵੀਰ ਜਿਹੜੀ ਨਜ਼ਰ ਆਉਂਦੀ ਆ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਉਹ ਦੱਸਦਾ ਪਿਆ,
ਹਾਂਜੀ, ਬਹੁਤ ਚੜ੍ਹਦੀ ਕਲਾ, Baba Deep Singh Ji ਦੀ ਕਿਰਪਾ ਹੈ ਜੀ।
ਵਧੀਆ ਲੱਗਦਾ ਪਿਆ ਸੇਵਾ ਕਰ ਲਈ ਕਰਦੇ ਪਏ ਹੋ।
ਬਹੁਤ ਚੜ੍ਹਦੀ ਕਲਾ। ਹਾਂਜੀ, ਕਰ ਲਈ ਜੀ, ਹਾਂਜੀ।
ਤਾਂ ਬਿਲਕੁਲ ਸੰਗਤ ਬਹੁਤ ਹੈ, ਅੱਗੇ ਚੱਲ ਕੇ ਮੈਂ ਜਾਵਾਂਗਾ ਦਿਖਾਵਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਘਰ ਸੇਵਾ ਚੱਲ ਰਹੀ ਬਾਬਾ।
ਬਿਲਕੁਲ ਆ ਜਾਓ, ਇੱਕ ਵਾਰ ਤੁਹਾਨੂੰ ਦਿਖਾਉਂਦੇ ਆ ਜਿਸ ਤਰ੍ਹਾਂ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਉਹ ਸੇਵਾ ਆਹ ਦੇਖੋ, ਇਹ ਭੈਣਾਂ ਲੱਗੀਆਂ ਪਈਆਂ ਇੱਧਰ। ਤਾਂ ਇੱਕ ਖਾਸ ਤਸਵੀਰ ਹੈ ਗੁਰੂ ਘਰ ਦੀ। ਇਹ ਤਸਵੀਰ ਜਿਹੜੀ ਆ, ਇਹ ਐਸੀ ਤਸਵੀਰ ਹੈ ਜਿਹੜੀ ਜਿਹੜੀ ਜਗ੍ਹਾ ਤੇ ਪਹੁੰਚਣ ਵਾਸਤੇ ਸੰਗਤ ਲੋਚਦੀ ਹੈ ਕਿ ਕਿਸੇ ਤਰੀਕੇ ਅਸੀਂ ਇਸ ਥਾਂ ਦੇ ਉੱਤੇ ਪਹੁੰਚ ਜਾਈਏ, ਅਸੀਂ ਸੇਵਾ ਕਰ ਲਈ ਹੈ। ਮੱਲੋ ਮੱਲੀ ਸੇਵਾ ਕਰਦੇ ਪਏ, ਇੱਥੇ ਕੋਈ ਅਮੀਰੀ ਨਹੀਂ, ਕੋਈ ਗਰੀਬੀ ਨਹੀਂ, ਹਰ ਕੋਈ ਬਰਾਬਰ ਦੀ ਸੇਵਾ ਕਰਦਾ ਪਿਆ ਤੇ ਬਰਾਬਰ ਦਾ ਪੁੰਨ ਖੱਟਦਾ ਪਿਆ। ਤਾਂ ਇਹ Amritsar, ਸ਼੍ਰੀ Amritsar ਸਾਹਿਬ ਗੁਰੂ ਘਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਅਸਥਾਨ ਦੇ ਉੱਤੇ ਮੌਜੂਦ ਹੈ। ਇੱਧਰ ਪਾਸੇ ਦਿਖਾਓ ਜਰਾ, ਘੁਮਾ ਲਿਓ ਕੈਮਰਾ। ਆ ਦੇਖੋ, ਲੰਬੀਆਂ ਲਾਈਨਾਂ ਲੱਗੀਆਂ ਜਿੱਥੇ ਸੰਗਤ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਆ ਤੇ ਵਾਹਿਗੁਰੂ ਦਾ ਜਾਪ ਕਰਦੇ ਹੋਏ ਨੌਜਵਾਨ ਸੇਵਾ ਕਰਦੇ ਪਏ ਨੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਜੇ? ਠਾਠਾ ਮਾਰਦਾ ਇਕੱਠ ਹੈ ਤੇ ਉਤਸ਼ਾਹ ਇੰਨਾ ਵਾ ਸੰਗਤ ਵਿੱਚ ਕਿ ਗੱਲ ਹੀ ਕੋਈ ਨਹੀਂ ਛੱਡਣ ਦੀ।
ਹਾਂਜੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ।
ਹਾਂ,
ਵੇਖੋ ਜੀ, ਟੈ- ਮੌਕਾ ਹੀ ਨਹੀਂ ਮਿਲ ਰਿਹਾ, ਹਿਸਾਬ ਲਾ ਲਓ।
ਇਸ ਤਰੀਕੇ ਦੇ ਨਾਲ ਸੇਵਾ ਚੱਲਦੀ ਪਈ ਹੈ, ਹਨਾ?
ਹਾਂਜੀ, ਜਿੰਨਾ ਚਿਰ ਕਰੀਦੀ ਕੋਈ ਦੂਜਾ ਵਾਹਿਗੁਰੂ ਆ ਜਾਂਦਾ, ਕਦੇ ਕੋਈ ਦੂਜਾ ਆ ਜਾਂਦਾ ਵਾ, ਸਾਰਿਆਂ ਦੇ ਵੰਡੇ ਆਉਂਦੀ, ਸਾਰੀ ਸੰਗਤ ਕਰਦੀ ਪਈ ਆ ਜੀ।
ਹਾਂ, ਲੱਗਦਾ ਹੈ ਕਿ ਬੜੀ ਸੰਗਤ ਜਿਹੜੀ ਅੱਜ ਦੀ ਤਸਵੀਰ ਦੇਖਦੀ ਹੋਏਗੀ ਤੇ ਉਹ ਸੋਚਦੀ ਹੋਏਗੀ ਕਿ ਆਪਾਂ ਕਿਉਂ ਨਹੀਂ ਪਹੁੰਚੇ, ਹਨਾ?
ਹਾਂਜੀ, ਆਪਾਂ ਵੀ ਵੀਡੀਓ ਵੇਖ ਕੇ ਜਾਂ ਆਪਾਂ ਇਦਾਂ ਹੀ ਆਏ ਹਾਂ, ਆਪਾਂ ਵੀ ਸੇਵਾ ਕਰਨ। ਹਾਂਜੀ, ਹਰ ਇੱਕ ਸੰਗਤ ਬੜੀ ਬੜੀ ਦੂਰੋਂ ਆਈ ਹੈ ਜੀ।
ਹਾਂ, ਦਿਲ ਨੂੰ ਕਿੰਨੀ ਸੰਤੁਸ਼ਟੀ ਮਿਲੀ ਅੱਜ ਇੱਥੇ ਪਹੁੰਚ ਕੇ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਵੇਖੋ ਜੀ, ਸਾਰੀ ਸੰਗਤ ਹੀ ਡਈ ਆ।
ਤਾਂ ਬਿਲਕੁਲ ਇਸ ਦਿਲ ਨੂੰ ਸੰਤੁਸ਼ਟੀ ਮਿਲਦੀ ਹੈ ਜਦੋਂ ਇੱਥੇ ਪਹੁੰਚਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ? ਫੜੋ ਇਹਨੂੰ, ਫੜੋ। ਹਾਂਜੀ, ਕਿਸ ਤਰ੍ਹਾਂ ਲੱਗੀ ਸੇਵਾ ਕਰਦੇ ਪਏ?
ਬਹੁਤ ਹਰ ਤਨ ਮਨ ਹਰ ਚੀਜ਼ ਇੱਥੋਂ ਮਿਲਦੀ ਜੇ। ਇੱਥੇ ਆਓ, ਸੇਵਾ ਕਰੋ, ਹਰ ਇੱਕ ਚੀਜ਼ ਮਿਲਦੀ ਜੇ।
ਇਹ ਉਹ ਦਰ ਵਾ ਜਿੱਥੇ ਬੱਚੇ ਨੂੰ ਲੈ ਕੇ ਬਜ਼ੁਰਗ ਤੱਕ ਸਭ ਨੂੰ ਲੱਭ,
ਇਹ ਉਹ ਦਰ ਆ ਜਿੱਥੋਂ ਮੰਗਣ ਬਜ਼ੁਰਗ ਸਭ ਨੂੰ ਮਿਲਦਾ ਜੀ, ਮੰਗਣ ਦੀ ਲੋੜ ਨਹੀਂ ਪੈਂਦੀ, ਆਪੇ ਮਿਲ ਜਾਂਦਾ। ਇੱਥੇ ਆਓ ਸਹੀ ਬਸ, ਇੱਕ ਵਾਰੀ, ਇੱਕ ਵਾਰੀ ਆਓ ਸਹੀ ਬਸ।
ਇਹ ਉਹ ਦਰ ਹੈਗਾ। ਬਿਲਕੁਲ ਬਿਲਕੁਲ ਸਹੀ ਗੱਲ ਕਹੀ ਇਹਨਾਂ ਨੇ ਕਿ ਇਹ ਉਹ ਦਰ ਹੈ ਜਿੱਥੇ ਸਭ ਨੂੰ ਸਭ ਕੁਝ ਮਿਲਦਾ ਹੈ। ਤਾਂ ਇਹ ਖਾਸ ਤਸਵੀਰ ਹੈ, ਇਹ Amritsar ਦੀ ਤਸਵੀਰ ਹੈ, ਸ਼੍ਰੀ Amritsar ਸਾਹਿਬ ਦੀ ਤਸਵੀਰ ਹੈ। ਤਾਂ ਵਿੱਚੋਂ ਇੱਕ ਵਾਰ ਲੰਘ ਜਾਓ, ਮੈਂ ਚਾਹਾਂਗਾ ਕਿ ਇੱਕ ਵਾਰ ਤਸਵੀਰ ਅਸੀਂ ਸਾਂਝੀ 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 ਕਰ ਦਈਏ। ਦੇਖੋ ਕਿਸ ਤਰੀਕੇ ਦੇ ਨਾਲ ਸੰਗਤ ਜਿਹੜੀ ਹੈ, ਠਾਠਾ ਮਾਰਦਾ ਇਕੱਠ ਜਿਹੜਾ ਵਾ ਉਹ ਦੱਸਦਾ ਪਿਆ ਕਿ ਉਤਸ਼ਾਹ ਕਿੰਨਾ ਹੈ ਸੰਗਤ ਦੇ ਵਿੱਚ, ਉਤਸ਼ਾਹ ਕਿੰਨਾ ਹੈ, ਕਿੱਡੀ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਆ ਉਹ ਇੱਥੇ ਪਹੁੰਚੀ ਹੋਈ ਆ। Amritsar ਗੁਰੂ ਦੀ ਨਗਰੀ ਆ। ਇਹ ਇਸ ਗੁਰੂ ਦੀ ਨਗਰੀ ਦੇ ਵਿੱਚ ਹਰ ਕੋਈ ਆਉਣ ਨੂੰ ਤਰਸਦਾ ਹੈ, ਆਉਣ ਨੂੰ ਲੋਚਦਾ ਹੈ ਕਿ ਅਸੀਂ ਇੱਥੇ ਪਹੁੰਚੀਏ, ਅਸੀਂ ਗੁਰੂ ਘਰ ਦੇ ਵਿੱਚ ਸੇਵਾ ਕਰੀਏ। ਦੇਖੋ ਬੱਚੇ ਨਿੱਕੇ ਨਿੱਕੇ ਲੱਗੇ ਨੇ, ਨਿੱਕੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਹੈ ਸੇਵਾ ਨਿਭਾਉਣ ਦੇ ਵਿੱਚ ਲੱਗਾ ਹੋਇਆ। ਇਹ ਤਸਵੀਰ ਹੈ ਜਿਹੜੀ ਉਹ ਮਨਮੋਹਕ ਤਸਵੀਰ ਹੈ, ਕਿਸ ਤਰੀਕੇ ਦੇ ਨਾਲ ਠਾਠਾ ਮਾਰਦਾ ਇਕੱਠ ਹੈ, ਇਹ ਤੁਸੀਂ ਖੁਦ ਦੇਖ ਸਕਦੇ ਹੋ ਕਿ ਮੱਲੋ ਮੱਲੀ ਸੇਵਾ ਕਰਨ ਦੇ ਵਿੱਚ ਹਰ ਕੋਈ ਲੱਗਾ ਕਿ ਅਸੀਂ ਕਿਤੇ ਪਿੱਛੇ ਨਾ ਰਹਿ ਜਾਈਏ, ਅਸੀਂ ਇਸ ਸੇਵਾ ਦੇ ਵਿੱਚ ਹੱਥ ਜ਼ਰੂਰ ਵਧਾਵਾਂਗੇ, ਕਿਉਂਕਿ ਇੱਕ ਖਾਸ ਤਸਵੀਰ ਹੈ Amritsar ਦੀ, ਇੱਕ ਖਾਸ ਤਸਵੀਰ ਹੈ।
ਗੱਲਬਾਤ ਜ਼ਰੂਰ ਸਾਂਝੀ ਕਰਾਂਗੇ ਜਿਹੜੀ ਸੰਗਤ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਕਹਿਣਾ ਚਾਹੁੰਦੇ ਜੇ?
ਵਾਹਿਗੁਰੂ ਜੀ ਖਾਲਸਾ।
ਠਾਠਾ ਮਾਰਦਾ ਇਕੱਠ ਹੈ ਤੇ ਲੱਗਦਾ ਪਿਆ ਕਿ ਹਰ ਕੋਈ ਕਹਿੰਦਾ ਕਿ ਮੈਂ ਸੇਵਾ ਕਰ ਲਵਾਂ।
ਹਾਂਜੀ। ਹਾਂਜੀ ਹਾਂਜੀ, ਕਰ ਰਹੇ ਜੇ ਸੁਲਤਾਨਵਿੰਡ ਪਿੰਡ, ਬਾਬਾ ਜੀਵਨ ਸਿੰਘ ਪੱਤੀ ਜੀ।
ਕਿੱਥੋਂ ਆਏ ਹੋ? ਸੁਲਤਾਨਵਿੰਡ। ਕੀ ਬਾਤ ਹੈ, ਕੀ ਬਾਤ ਹੈ, ਬਿਲਕੁਲ। ਹਾਂ, ਚਾਰੇ ਪਾਸੇ ਇੱਕ ਵਾਰ ਉੱਚਾ ਕਰਕੇ ਕੈਮਰਾ ਦਿਖਾ ਦਿਓ। ਸਾਰੇ ਪਾਸੇ ਸੰਗਤ ਜਿਹੜੀ ਆ ਉਹ ਉਤਸ਼ਾਹਿਤ ਹੈ, ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ। ਦੇਖੋ ਕਿਸ ਤਰੀਕੇ ਨਾਲ ਸੇਵਾ ਕਰਦੇ ਪਏ ਨੇ, ਨੌਜਵਾਨ ਸੇਵਾ ਕਰਦੇ ਪਏ ਨੇ, ਬੀਬੀਆਂ ਸੇਵਾ ਕਰਦੀਆਂ ਪਈਆਂ ਨੇ। ਤਾਂ ਜਕਾਰਿਆਂ ਦੀ ਗੂੰਜ ਜਿਹੜੀ ਹੈ ਪੂਰੇ Amritsar ਦੇ ਵਿੱਚ ਸੁਣਾਈ ਦਿੰਦੀ ਪਈ ਹੈ। ਜਕਾਰਿਆਂ ਦੀ ਗੂੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ, ਬਾਬਾ ਦੀਪ ਸਿੰਘ ਜੀ ਦੇ ਇਸ ਦਰ ਦੀ ਜਿਹੜੀ ਗੂੰਜ ਹੈ ਉਹ ਪੂਰੇ Amritsar 'ਚ ਨਹੀਂ, ਪੂਰੇ ਪੰਜਾਬ 'ਚ ਨਹੀਂ, ਹਰ ਪਾਸੇ ਜਿਹੜੀ ਆ ਗੂੰਜ ਉਹ ਜ਼ਰੂਰ ਸੁਣਾਈ ਦਿੰਦੀ ਪਈ ਹੈ। ਅੱਜ ਦਾ ਦਿਨ, ਅੱਜ ਦੇ ਦਿਨ ਦਾ ਇੰਤਜ਼ਾਰ ਬੇਸਬਰੀ ਦੇ ਨਾਲ ਸਭ ਨੂੰ ਰਹਿੰਦਾ ਹੈ ਕਿ ਕਦੋਂ ਅਸੀਂ ਅੱਜ ਦਾ ਦਿਨ ਆਏਗਾ ਤੇ ਕਦੋਂ ਅਸੀਂ ਸੇਵਾ ਨਿਭਾਵਾਂਗੇ, ਗੁਰੂ ਘਰ ਦੇ ਵਿੱਚ ਅਸੀਂ ਸੇਵਾ ਨਿਭਾਵਾਂਗੇ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਸੇਵਾ ਹਰ ਕੋਈ ਕਰਦਾ ਹੋਇਆ ਨਜ਼ਰ ਆ ਰਿਹਾ। ਕੁਝ ਸੰਗਤ ਨਾਲ ਅਸੀਂ ਹੋਰ ਵੀ ਗੱਲਬਾਤ ਸਾਂਝੀ ਜ਼ਰੂਰ ਕਰਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਫਤਿਹ। ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਆਨੰਦ ਆਇਆ?
ਸੇਵਾ ਗੁਰੂ ਮਹਾਰਾਜ ਕਰੋ ਜੀ।
ਕਿੰਨਾ ਕੁ ਆਨੰਦ ਆ ਰਿਹਾ?
ਹਾਂਜੀ, ਬਹੁਤ ਆਨੰਦ, ਬਹੁਤ ਬਹੁਤ ਆਨੰਦ ਹੈ, ਬਹੁਤ ਆਨੰਦ ਹੈ ਜੀ।
ਸੰਗਤ ਠਾਠਾ ਮਾਰਦਾ ਇਕੱਠ ਹੈ,
ਠਾਠਾ ਠਾਠਾ ਮਾਰ ਠਾਠਾ ਜੀ, ਕਿਰਪਾ ਮਾਲਕ ਦੀ।
ਵਧੀਆ ਲੱਗਾ।
ਵਧੀਆ, ਬਹੁਤ ਵਧੀਆ ਜੀ, ਬਹੁਤ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਬਿਲਕੁਲ ਆ ਵੇਖੋ ਬਜ਼ੁਰਗ ਬੈਠੇ। ਹਾਂਜੀ ਜੀ, ਕੀ ਹਾਲ ਚਾਲ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਫਤਿਹ।
ਵਧੀਆ ਲੱਗਾ? ਕਿੰਨਾ ਆਨੰਦ ਆ ਰਿਹਾ ਅੱਜ ਸੇਵਾ ਕਰਨ ਦਾ?
ਵਧੀਆ ਜੀ, ਬਹੁਤ ਵਧੀਆ, ਬਹੁਤ ਆਨੰਦ ਜੀ, ਬਹੁਤ ਆਨੰਦ, ਬਹੁਤ ਆਨੰਦ।
ਵਧੀਆ ਜੈ ਜੈਕਾਰ ਆ। ਤਾਂ ਬਿਲਕੁਲ ਸੋਨਿਹਾਲ ਬੋਲੇ ਸੋਨਿਹਾਲ। ਤਾਂ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੀ ਗੂੰਜ ਜਿਹੜੀ ਹੈ ਉਹ ਸਾਰੇ ਪਾਸੇ ਨਜ਼ਰ ਆਉਂਦੀ ਪਈ ਹੈ। ਹਰ ਕੋਈ ਕਿਤੇ ਨਾ ਕਿਤੇ ਇਸ ਗੂੰਜ ਦੇ ਵਿੱਚ ਲੱਗਾ ਹੋਇਆ। ਦੇਖੋ ਕਿਸ ਤਰੀਕੇ ਨਾਲ ਸੇਵਾ ਕਰਦੇ ਪਏ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਫਤਿਹ। ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਬਾਬਾ।
ਵਧੀਆ ਲੱਗਾ ਸੇਵਾ? ਕਿੱਥੋਂ ਆਏ ਹੋ?
ਇੱਥੋਂ ਹੀ ਆਏ Amritsar.
ਇੱਥੋਂ ਲੋਕਲ ਹੀ ਹੋ?
ਹਾਂ, ਬੜਾ ਆਨੰਦ ਆਉਂਦਾ।
ਕਿੰਨਾ ਆਨੰਦ ਆਇਆ? ਮੈਂ ਜੀ ਤੁਸੀਂ ਦੱਸੋ ਮਾਤਾ ਜੀ।
ਬਹੁਤ ਆਨੰਦ ਜੀ, ਬਹੁਤ ਆਨੰਦ ਜੀ, ਬਹੁਤ ਗੁਰੂ ਘਰ ਲੈ, ਗੁਰੂ ਘਰ ਨਾਲ ਦੀ ਆਨੰਦ ਲੱਭਦਾ ਹੀ ਨਹੀਂ ਆਪਾਂ ਨੂੰ।
ਗੁਰੂ ਘਰ ਦੇ ਵਿੱਚ ਆਨੰਦ ਹੀ ਆਨੰਦ ਹੈ। ਇਹ ਸਵਰਗ ਦਾ ਦੂਸਰਾ ਦਰ ਵਾ।
ਹਾਂਜੀ, ਇਹ ਕਿਸਮਤ ਨਾਲ ਹੀ ਲੱਭਦਾ, ਕਿਤੇ ਕਰਮਾਂ ਨਾਲ ਹੀ, ਬਜ਼ੁਰਗਾਂ ਨੂੰ ਕਿਸਮਤ ਨਾਲ ਹੀ।
ਬਿਲਕੁਲ ਬਿਲਕੁਲ। ਤਾਂ ਬਿਲਕੁਲ ਸਹੀ ਗੱਲ ਹੈ ਕਿ ਬਜ਼ੁਰਗਾਂ ਨੂੰ ਕਿਸਮਤ ਦੇ ਨਾਲ ਹੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਓ ਖਾਲਸਾ ਵਾਹਿਗੁਰੂ ਫਤਿਹ ਜੀ।
ਸਰਫ ਦੀ ਸੇਵਾ ਲੱਗੀ ਤੁਹਾਡੀ?
ਹਾਂਜੀ, ਇਹ ਸਰਫ ਦੀ ਸੇਵਾ ਲੱਗੀ ਜੀ।
ਸਰਫ ਦੇਈ ਜਾਂਦੇ ਬੜਾ ਨਾ,
ਉਹ ਸਰਫ ਪਾਈ ਜਾਂਦੇ ਆ, ਵੇਖੋ ਜੀ, ਬਿਲਕੁਲ ਆ ਵੇਖੋ।
ਆਨੰਦ ਹੀ ਆਨੰਦ ਆ। ਉੱਤੇ ਸੇਵਾ ਕਰਨੀ ਹੈ, ਇਸ ਪੂਰੀ ਕੋਨੇ ਕੋਨੇ ਨੂੰ ਪੂਰਾ ਸਾਫ਼ ਕਰਨਾ ਹੈ ਤੇ ਇੱਕ ਖਾਸ ਤਸਵੀਰ ਹੈ, ਹਨਾ?
ਬੋਲੇ ਸੋ ਨਿਹਾਲ।
ਤਾਂ ਬਿਲਕੁਲ ਉਹ ਦੇਖੋ ਸਾਹਮਣੇ ਦੇਖੋ ਦਰਵਾਜ਼ੇ ਦੇ ਉੱਤੇ ਕਿਸ ਤਰੀਕੇ ਨਾਲ ਜਿਹੜੀ ਸੰਗਤ ਹੈ ਉਹ ਬੈਠੀ ਹੋਈ ਹੈ। ਦਰਵਾਜ਼ੇ ਦੇ ਉੱਤੇ ਸੰਗਤ ਜਿਹੜੀ ਉਹ ਸੇਵਾ ਕਰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਦੇਖੋ ਕਿਸ ਤਰੀਕੇ ਦੇ ਨਾਲ ਸਾਰੀ ਸੇਵਾ ਉਹ ਡਟ ਪਟ ਕੇ ਕਰਦੇ ਪਏ ਨੇ। ਹਰ ਕੋਈ ਸੇਵਾ ਦੇ ਵਿੱਚ ਮਗਨ ਹੈ, ਮਸਤ ਹੈ ਸੇਵਾ ਦੇ ਵਿੱਚ ਕਿ ਗੁਰੂ ਘਰ ਦੇ ਵਿੱਚ ਅਸੀਂ ਇਸ ਵਕਤ ਪਹੁੰਚੇ ਹਾਂ ਤੇ ਗੁਰੂ ਘਰ ਦੀ ਸੇਵਾ ਹੀ ਕਰਨੀ ਆ ਅੱਜ ਅਸੀਂ। ਤਾਂ ਇਸ ਦਿਨ ਦਾ ਇੰਤਜ਼ਾਰ ਬੇਸਬਰੀ ਦੇ ਨਾਲ ਸਭ ਨੂੰ ਰਹਿੰਦਾ ਹੈ ਤੇ ਇਹ ਇੰਤਜ਼ਾਰ ਅੱਜ ਖਤਮ ਹੋਇਆ ਹੈ ਤੇ ਸੰਗਤ ਦੇ ਦਿਲ ਨੂੰ ਠੰਡ ਪਈ ਹੈ ਕਿ ਅੱਜ ਅਸੀਂ ਸੇਵਾ ਕਰਦੇ ਪਏ ਹਾਂ, ਗੁਰੂ ਘਰ ਦੇ ਵਿੱਚ ਸੇਵਾ ਕਰਦੇ ਪਏ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ, ਦਰਬਾਰ ਦੇ ਉੱਤੇ ਸੇਵਾ ਕਰਦੇ ਪਏ ਹਾਂ।
ਦਾ ਜਾਪ।